ਮੱਖਣ ਸ਼ਾਹ ਦੇ ਕਹਿੰਦਾ, ਇਹ ਰੱਬ ਦਾ ਰੂਪ ਲੱਗਦਾ ਕੋਈ ਪੀਰ ਪੈਗੰਬਰ। ਰੱਖੀਆਂ ਪੰਜ ਮੋਹਰਾਂ ਜਾ ਕੇ ਤੁਰ ਪਿਆ ਮੱਖਣ ਸ਼ਾਹ ਸੀਸ ਨਿਵਾ ਕੇ, ਤਾਂ ਬਾਬੇ ਕਿਹਾ ਬਚਨ ਉਚਾਰ। ਸਾਧ ਸੰਗਤ ਜੀਓ, ਨੀਤ ਕਿਉਂ ਬਦਲੀ ਹੈ ਤੇਰੀ, ਪਹੁੰਚ ਸੱਚੇ ਦਰਬਾਰ, ਓ ਮੇਰੇ ਪਰਵਰਦਗਾਰ। ਇੰਨੀ ਗੱਲ ਸੁਣ ਕੇ ਘੋੜੇ ਵਿੱਚੋਂ ਮੱਖਣ ਸ਼ਾਹ ਦੌੜਾ ਆਇਆ। ਲਾਧੋ ਰੇ, ਲਾਧੋ ਰੇ, ਗੁਰੂ ਜੀ ਲਾਧੋ ਰੇ, ਫਿਰ ਕੋਠੇ ਚੜ੍ਹ ਕੇ ਰੌਲਾ ਪਾਇਆ। ਤੇਰੇ ਮੱਖਣ ਸ਼ਾਹ ਦੀਵਾਨਾ, ਤੇਰੇ ਮੱਖਣ ਸ਼ਾਹ ਦੀਵਾਨਾ, ਜਾਣੇ ਇਹ ਕੁੱਲ ਜ਼ਮਾਨਾ, ਲੀਲਾ ਤੇਰੀ ਅਪਰੰਪਾਰ, ਓ ਮੇਰੇ ਪਰਵਰਦਗਾਰ। ਤੇਗ ਬਹਾਦਰ ਦਾ ਪ੍ਰਕਾਸ਼ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਘਰ ਹੋਇਆ। ਸਾਧ ਸੰਗਤ ਜੀਓ, ਔਰ ਮਾਤਾ ਨਾਨਕੀ ਦਾ ਕੁੱਖੋਂ ਸ੍ਰੀ ਹਰਕ੍ਰਿਸ਼ਨ ਜੀ ਧਿਆਈਏ, ਸਿੱਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਸਾਧ ਸੰਗਤ ਜੀਓ, ਜਿਹੜੇ ਕੰਮ ਨੂੰ ਹੱਥ ਸਿੰਘ ਪਾਉਂਦੇ, ਜਿਹੜੇ ਕੰਮ ਨੂੰ ਹੱਥ ਸਿੰਘ ਪਾਉਂਦੇ, ਛੱਡਦੇ ਸਿਰੇ ਚੜ੍ਹਾ ਕੇ। ਸੰਗਤ ਜੀਓ, ਛੱਡਦੇ ਸਿਰੇ ਚੜ੍ਹਾ ਕੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਂ ਕਦੇ ਨਹੀਂ ਉਸ ਨੂੰ ਸਮਾਂ ਦਿੰਦਾ, ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ। ਸਮਾਂ ਕਦੇ ਨਹੀਂ ਉਸ ਨੂੰ ਸਮਾਂ ਦਿੰਦਾ, ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ। ਰੱਬ ਉਸ ਨੂੰ ਕਦੇ ਨਾ ਕਰੇ ਉੱਚਾ, ਜਿਹੜਾ ਆਪ ਉੱਚਾ ਹੋਣ ਜਾਣਦਾ ਨਹੀਂ। ਜਿਹੜਾ ਪੈਰਾਂ ਦੇ ਥੱਲੇ ਲਤਾੜਿਆ ਜਾਏ, ਉਹਨਾਂ ਕੱਖਾਂ ਨੂੰ ਡੰਗਰ ਸਿਆਣਦਾ ਨਹੀਂ। ਉਹਨਾਂ ਵਿੱਚ ਸ਼ਹੀਦਾਂ ਦੇ ਹੋਏ ਦਾਖਲਾ, ਛਾਤੀ ਗੋਲੀਆਂ ਮੂਹਰੇ ਜੋ ਤਾਣਦਾ ਨਹੀਂ। ਐਵੇਂ ਮੂਰਖਾਂ ਸ਼ੇਖੀਆਂ ਮਾਰਦਾ ਏ, ਖਬਰ ਜੱਗ ਤੇ ਕਿਸ ਤਰ੍ਹਾਂ ਜੀ ਹੋਣਾ। ਲੱਥ ਗਿਆ ਨਗਾਰ ਜੇ ਜ਼ਿੰਦਗੀ ਦਾ, ਹਸ਼ਰ ਤੀਕ ਨਹੀਂ ਓ ਮੁੜ ਕੇ ਸੀ ਹੋਣਾ। ਕਰ ਲੈ ਬੰਦਗੀ ਬੰਦਿਆ ਹੈ ਵੇਲਾ, ਵੇਲੇ ਅੰਤ ਦੇ ਪੁੱਤ ਨਾ ਧੀ ਹੋਣਾ। ਜੋਸ਼ੀ ਉਹਦੀਆਂ ਆਉਣ ਜਾਣ ਦਾ ਕੀ ਹੋਣਾ।
ਬੰਦਾ ਦੁਨੀ ਵਿੱਚ ਆ ਕੇ ਭੁੱਲ ਗਿਆ, ਇਹ ਕੀਤੇ ਮਾਂ ਦੇ ਉਦਰ ਵਿੱਚ ਤਰਲਿਆਂ ਨੂੰ। ਬੰਦਾ ਦੁਨੀ ਵਿੱਚ ਆ ਕੇ ਭੁੱਲ ਗਿਆ, ਤੇ ਕੀਤੇ ਮਾਂ ਦੇ ਉਦਰ ਵਿੱਚ ਤਰਲਿਆਂ ਨੂੰ। ਪੰਜਾਂ ਠੱਗਾਂ ਦੇ ਮੂਰਖਾਂ ਵਸ ਪਈ ਕੇ, ਤੇ ਕਰਦਾ ਝਗੜੇ ਜ਼ਮੀਨਾਂ ਦੇ ਮਰਲਿਆਂ ਨੂੰ। ਔ ਕਰਦਾ ਝਗੜੇ ਜ਼ਮੀਨਾਂ ਦੇ ਮਰਲਿਆਂ ਨੂੰ। ਇੱਕ ਚੁੱਪ ਨੂੰ 100 ਸੁੱਖ ਦੱਸਦੇ ਨੇ, ਤੇ ਕੌੜੇ ਬੋਲੇ ਓਏ ਬਚਨਾਂ ਦੇ ਜਰਲਿਆਂ ਨੂੰ। ਜਪ ਲੈ ਨਾਮ ਗੁਰਦੇਵ, ਪਛਤਾਏਂਗਾ ਤੂੰ, ਇਹ ਜਦੋਂ ਤੁਰ ਜਾਏਂਗਾ ਪਾਸੇ ਪਰਲਿਆਂ ਨੂੰ, ਇਹ ਜਦੋਂ ਤੁਰ ਜਾਏਂਗਾ ਪਾਸੇ ਪਰਲਿਆਂ ਨੂੰ।
ਪੰਜਵੇਂ ਗੁਰ ਅਰਜਨ ਸੋਢੀ ਜੀ, ਮੁਕਤੀ ਦੇ ਜਾਣ ਸੋਢੀ ਜੀ। ਮੈਂ ਸ਼ਰਨ ਆ ਗਿਆ ਤੁਹਾਡੀ ਜੀ, ਤੁਸੀਂ ਬਖਸ਼ੋ ਮਾਣ ਫਰੀਦਾਂ ਨੂੰ। ਲੋਹ ਤੇ ਚੌਂਕੜਾ ਲਾ ਕੇ ਤੇ ਦੇ ਦਿੱਤਾ ਜਨਮ ਸ਼ਹੀਦਾਂ ਨੂੰ।
ਅੱਤ ਜ਼ੁਲਮ ਨੇ ਚੁੱਕੀ ਸੀ, ਅੱਧ ਵਿੱਚੋਂ ਜਿਸਮ ਦੇ ਸੁੱਕੀ ਸੀ। ਅਣਖ ਰਹੀ ਕਿਸੇ ਵਿੱਚ ਉੱਕੀ ਸੀ, ਕਰਦਾ ਭੋਗ ਨਿਰੰਤਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਹੈ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਜੀ ਪੰਜਵੇਂ ਗੁਰ ਅਰਜਨ ਸੋਢੀ ਜੀ, ਮੁਕਤੀ ਦੇ ਜਾਨ ਸੋਢੀ ਜੀ। ਮੈਂ ਸ਼ਰਨ ਆ ਗਿਆ ਤੁਹਾਡੀ ਜੀ, ਤੁਸੀਂ ਬਖਸ਼ੋ ਮਾਣ ਫਰੀਦਾਂ ਨੂੰ। ਲੋਹ ਤੇ ਚੌਂਕੜਾ ਲਾ ਕੇ ਤੇ ਦੇ ਦਿੱਤਾ ਜਨਮ ਸ਼ਹੀਦਾਂ ਨੂੰ।
ਅੱਤ ਜ਼ੁਲਮ ਨੇ ਚੁੱਕੀ ਸੀ, ਅੱਧ ਵਿੱਚੋਂ ਜਿਸਮ ਦੇ ਸੁੱਕੀ ਸੀ। ਅਣਖ ਰਹੀ ਨਾ ਕਿਸੇ ਵਿੱਚ ਉੱਕੀ ਸੀ, ਕਰਦਾ ਭੋਗ ਨਿਰੰਤਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਹੈ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਜੀ ਹਰਮੰਦਰ ਕਈ ਬਣਾ ਕੇ ਤੇ ਜਲ ਵਿੱਚ ਸਰੋਵਰ ਪਾ ਕੇ ਤੇ ਕੋਹੜ ਰਾਜੀ ਹੁੰਦੇ ਨਹਾ ਕੇ ਤੇ ਜੀਵਨ ਦੀਆਂ ਰੱਖਣ ਉਮੀਦਾਂ ਨੂੰ। ਲੋਹ ਤੇ ਚੌਂਕੜਾ ਲਾ ਕੇ ਤੇ ਦੇ ਦਿੱਤਾ ਜਨਮ ਸ਼ਹੀਦਾਂ ਨੂੰ।
ਕਸ਼ਮੀਰੋਂ ਪੰਡਤ ਆਏ ਸੀ, ਰੋ ਰੋ ਕੇ ਵਾਸਤੇ ਪਾਏ ਸੀ। ਦੁਖੀਏ ਸਭ ਗਲ ਨਾਲ ਲਾਏ ਸੀ, ਕੀਤਾ ਸਤਿਕਾਰ ਤੇ ਆਦਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਹੈ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਤੇਰੀ ਬਾਣੀ ਦਾ ਜਹਾਜ਼ ਬਣਾਇਆ ਏ, ਮੁਖ ਦੇ ਵਿੱਚੋਂ ਫਰਮਾਇਆ ਏ। ਪੜ੍ਹਦਾ ਸੁਣਦਾ ਗਿਆਨ ਦਿਲਾਇਆ ਏ, ਕੱਟ ਪਾਸ ਰਸੀਦਾਂ ਨੂੰ, ਲੋਹ ਤੇ ਚੌਂਕੜਾ ਲਾ ਕੇ ਤੇ ਦੇ ਦਿੱਤਾ ਜਨਮ ਸ਼ਹੀਦਾਂ ਨੂੰ।
ਉਦੋਂ ਮੱਖਣ ਰੁੜ੍ਹਿਆ ਜਾਂਦਾ ਸੀ, ਹੱਥ ਜੋੜ ਵਾਸਤੇ ਪਾਉਂਦਾ ਸੀ, 500 ਲੋਹ ਦੀ ਭੇਟ ਚੜ੍ਹਾਉਂਦਾ ਸੀ, ਤੂੰ ਦਾਤਾ ਪਾਰ ਸੁਦਾਗਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਹੈ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਤੇਰੀ ਗੁਰੂ ਘਰ ਵਿਆਹਾਂ ਜਾ ਕੇ ਤੇ ਉਥੋਂ ਪੱਕਾ ਭੋਜਨ ਪਾ ਕੇ ਤੇ ਆਲਾ ਪੱਕਿਆਂ ਭਾਅ ਵਕਾ ਕੇ ਤੇ ਕਰ ਦਿੱਤਾ ਤੇਗ ਸ਼ਹੀਦਾਂ ਨੂੰ। ਲੋਹ ਤੇ ਚੌਂਕੜਾ ਲਾ ਕੇ ਤੇ ਤੁਸੀਂ ਦੇ ਦਿੱਤਾ ਜਨਮ ਸ਼ਹੀਦਾਂ ਨੂੰ।
ਫਤਿਹ ਧਰਮ ਦੀ ਖਾਤਰ ਜੀ ਪਰਵਾਹ ਨੂੰ ਕੀਤਾ ਆਦਰ ਜੀ, ਹੈ ਅਜਬ ਨਮੂਨੇ ਪਾਤਰ ਜੀ, ਤੁਸ ਮੰਨਿਆ ਮੌਲਾ ਕਾਦਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਹੈ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਤੇਰੀ ਗੁਰੂ ਤੱਤੀ ਤਵੀ ਤੇ ਪੈਂਦੇ ਨਾ, ਭਰ ਕਲਸ਼ ਰੇਤ ਦੇ ਪੈਂਦੇ ਨਾ, ਸ਼ਹੀਦ ਜਿੰਦਾ ਕਦੇ ਵੀ ਰਹਿੰਦੇ ਨਾ, ਸ਼ਾਇਰੀ ਦੀਆਂ ਸੁਣੋ ਤਕੀਦਾਂ ਨੂੰ। ਲੋਹ ਤੇ ਚੌਂਕੜਾ ਲਾ ਕੇ ਤੇ ਦੇ ਦਿੱਤਾ ਜਨਮ ਸ਼ਹੀਦਾਂ ਨੂੰ।
ਉਹਨੇ ਦਿੱਲੀ ਸੀ ਹਿੰਦੂ ਇੱਕ ਨਜ਼ਰ ਵੀ ਆਉਂਦੇ ਨਾ, ਸ਼ਹਿਰੀ ਮੋਹਨ ਸਿੰਘ ਜੇ ਗਾਉਂਦੇ ਨਾ, ਕਰ ਵਣਜ ਬਿਰਤੀ ਇਕਾਗਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਹੈ,
ਸਾਡੀ ਬੰਦਨਾ ਤੇਗ ਬਹਾਦਰ ਨੂੰ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਜੋ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ ਹੈ, ਫਤਿਹ ਬੁਲਾਓ, ਗੁਰੂ ਚਰਨਾਂ ਤੇ ਹਾਜ਼ਰੀ ਲਾਓ। ਸਰਬੱਤ ਮਾਈ ਭਾਈ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਰਬਾਰ ਹੈ ਸੱਚ ਦਾ ਸਾਧ ਸੰਗਤ, ਆਪ ਵਸਦਾ ਰੱਬ ਭਗਵਾਨ ਇੱਥੇ। ਇਹ ਕਸਵੱਟੀ ਹੈ ਦਿਲਾਂ ਨੂੰ ਪਰਖਣੇ ਦੀ, ਸਦਾ ਖਰੇ ਖੋਟੇ ਪਰਖੇ ਜਾਣ ਇੱਥੇ। ਪਿਆਰੇ ਖਾਲਸਾ ਜੀ, 9 ਤਰੀਕ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਗਟ ਦਿਵਸ ਅੱਜ ਆ ਰਿਹਾ ਹੈ। ਸਾਧ ਸੰਗਤ, ਗੁਰੂ ਨਾਥ ਹੋਵੇ ਪਾਵਨ ਪਵਿੱਤਰ ਦਿਹਾੜਾ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਦੋਂ ਬਹੁਤ ਛੋਟੀ ਅਵਸਥਾ ਦੇ ਵਿੱਚ ਗੁਰੂ ਹਰਰਾਏ ਸਾਹਿਬ ਜੀ ਨੇ ਉਹਨਾਂ ਨੂੰ ਗੁਰਗੱਦੀ ਬਖਸ਼ ਦਿੱਤੀ। ਸਾਧ ਸੰਗਤ ਜੀ, ਵੱਡਾ ਭਰਾਤਾ ਭਾਈ ਰਾਮ ਰਾਏ ਜੀ, ਬਾਬਾ ਰਾਮ ਰਾਏ ਜੀ, ਬਹੁਤ ਵੱਡਾ ਉਹਦਾ ਵਿਰੋਧ ਕਰਕੇ ਔਰੰਗਜ਼ੇਬ ਦੇ ਕੋਲ ਜਾ ਕੇ ਸ਼ਿਕਾਇਤ ਕੀਤੀ। ਔਰੰਗਜ਼ੇਬ ਨੇ ਰਾਜਾ ਜੈ ਸਿੰਘ ਜੀ ਰਾਹੀਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦਿੱਲੀ ਬੁਲਾਇਆ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਦਿੱਲੀ ਤੇ ਪਹੁੰਚ ਗਏ, ਪਰ ਉਹਨਾਂ ਨੇ ਔਰੰਗਜ਼ੇਬ ਨੂੰ ਦਰਸ਼ਨ ਦੇਣ ਤੋਂ ਇਨਕਾਰ ਕਰ ਦਿੱਤਾ। ਰਾਜਾ ਜੈ ਸਿੰਘ ਦੀ ਰਾਣੀ ਨੇ ਮਨ ਦੇ ਵਿੱਚ ਸ਼ੰਕਾ ਕੀਤਾ ਕਿ ਇੰਨੀ ਛੋਟੀ ਅਵਸਥਾ ਦਾ ਗੁਰੂ ਕਿਵੇਂ ਹੋ ਸਕਦਾ ਹੈ? ਉਹਨਾਂ ਨੇ ਸਾਧ ਸੰਗਤ ਜੀ ਆਪਣੀਆਂ ਜਿਹੜੀਆਂ ਗੋਲੀਆਂ ਸਨ, ਉਹਨਾਂ ਦੇ ਕੱਪੜੇ ਪਾ ਕੇ ਆਪ ਤੇ ਗੋਲੀਆਂ ਦੇ ਵਿੱਚ ਖੜ੍ਹੀ ਹੋ ਗਈ ਤੇ ਸਾਧ ਸੰਗਤ ਜੀ ਇੱਕ ਗੋਲੀ ਨੂੰ ਆਪਣੇ ਵਾਲੇ ਕੱਪੜੇ, ਰਾਣੀਆਂ ਵਾਲੇ ਕੱਪੜੇ ਪਵਾ ਕੇ ਤੇ ਉਹਨਾਂ ਨੂੰ ਪਲੰਘੇ ਦੇ ਉੱਤੇ ਬਹਾ ਦਿੱਤਾ। ਜਦੋਂ ਸਾਧ ਸੰਗਤ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਰਾਜਾ ਜੈ ਸਿੰਘ ਦੇ ਮਹਿਲਾਂ ਦੇ ਵਿੱਚ ਗਏ ਤੇ ਸਾਧ ਸੰਗਤ ਜੀ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਬਹੁਤ ਛੋਟੀ ਅਵਸਥਾ ਹੈ, ਹੱਥ ਦੇ ਵਿੱਚ ਸੋਟੀ ਹੈ ਗੁਰੂ ਪਾਤਸ਼ਾਹ ਦੇ। ਉਹਨਾਂ ਨੇ ਪਹਿਲੀ ਗੋਲੀ ਦੇ ਸਿਰ ਤੇ ਰੱਖੀ, ਜਿਹੜੀ ਪਲੰਘ ਤੇ ਬੈਠੀ ਸੀ ਰਾਣੀਆਂ ਵਾਲੇ ਕੱਪੜੇ ਪਾ ਕੇ। ਉਹਨੇ ਆਖਿਆ, "ਇਹ ਵੀ ਰਾਣੀ ਨਹੀਂ।" ਦੂਸਰੀ ਦੇ ਸਿਰ ਤੇ ਸੋਟੀ ਲਾਈ, ਆਖਿਆ, "ਇਹ ਵੀ ਰਾਣੀ ਨਹੀਂ।" ਤੀਸਰੀ ਦੇ ਸਿਰ ਤੇ ਸੋਟੀ ਲਾਈ, ਆਖਿਆ, "ਇਹ ਵੀ ਰਾਣੀ ਨਹੀਂ।" ਜਿਹੜੀ ਗੋਲੀਆਂ ਵਾਲੇ ਕੱਪੜੇ ਪਾ ਕੇ ਅਸਲੀ ਰਾਣੀ ਰਾਜਾ ਜੈ ਸਿੰਘ ਦੀ ਗੋਲੀਆਂ ਦੇ ਵਿੱਚ ਪਿੱਛੇ ਲੁਕ ਕੇ ਬੈਠੀ ਸੀ, ਉਹਨਾਂ ਵੱਲ ਇਸ਼ਾਰਾ ਕਰਕੇ ਗੁਰੂ ਪਾਤਸ਼ਾਹ ਕਹਿਣ ਲੱਗੇ, "ਇਹ ਅਸਲੀ ਰਾਣੀ ਹੈ।" ਇਹਨਾਂ ਦੀ ਗੋਦ ਦੇ ਵਿੱਚ ਬੈਠ ਗਏ। ਸੋ ਸਾਧ ਸੰਗਤ ਜੀ, ਰਾਣੀ ਨੇ ਭੁੱਲ ਬਖਸ਼ਾਈ, ਆਖਿਆ, "ਮਹਾਰਾਜ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋਈ ਹੈ, ਤੁਹਾਡੀ ਪਰਖ ਕੀਤੀ ਹੈ।" ਸੋ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਨੂੰ ਚੇਚਕ ਦੀ ਬਿਮਾਰੀ ਜਿਹੜੀ ਸਾਧ ਸੰਗਤ ਜੀ ਚੇਚਕ ਨਿਕਲ ਆਈ, ਇੱਥੋਂ ਤੱਕ ਕਿ ਉਹਨਾਂ ਦਾ ਅੰਤਲਾ ਸਮਾਂ ਜਿਹੜਾ ਨੇੜੇ ਆਉਂਦਾ ਵੇਖ ਕੇ ਸੰਗਤਾਂ ਨੇ ਬੇਵਲ ਹੋ ਗਿਆ ਕਿ ਮਹਾਰਾਜ, ਸਾਨੂੰ ਜਿੰਨੇ ਵੀ ਗੁਰੂ ਮਹਾਰਾਜ ਇੱਥੋਂ ਜੋਤੀ ਜੋਤ ਸਮਾਏ ਨੇ ਜਾਂ ਸ਼ਹੀਦੀਆਂ ਪ੍ਰਾਪਤ ਕਰਕੇ ਸੱਚਖੰਡ ਨੂੰ ਗਏ ਨੇ, ਉਹ ਸਾਨੂੰ ਕੋਈ ਗੱਦੀ ਨਸ਼ੀਨ ਬਖਸ਼ ਕੇ ਗਏ ਨੇ, ਤੁਸੀਂ ਸਾਨੂੰ ਕਿਹਨਾਂ ਦੇ ਲੜ ਲਾ ਕੇ ਚੱਲੇ ਜੋ? ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਆਖਿਆ, ਬਾਬਾ ਵਸੇ ਬਕਾਲੇ, ਪਲ ਜੋ ਸੰਗਤ ਆਪ ਸੰਭਾਲੇ। ਸੰਗਤਾਂ ਬਾਬੇ ਬਕਾਲੇ ਸਾਹਿਬ ਨੂੰ ਆਉਣੀਆਂ ਸ਼ੁਰੂ ਹੋ ਗਈਆਂ। ਧੀਰਮੱਲ ਨੂੰ ਪਤਾ ਲੱਗਾ, ਸਭ ਤੋਂ ਪਹਿਲਾਂ ਉਹਨੇ ਆਣ ਕੇ ਆਪਣੀ ਇੱਥੇ ਗੱਦੀ ਲਾ ਲਈ। ਏਦਾਂ ਵਧਦਿਆਂ ਵਧਦਿਆਂ ਰਾਮ ਰਾਏ ਤੇ ਸਾਧ ਸੰਗਤ ਜੀ ਪ੍ਰਿਥੀ ਚੰਦ ਵਰਗੇ ਇੱਥੇ ਆਣ ਕੇ ਗੱਦੀਆਂ ਲਾ ਕੇ ਬੈਠ ਗਏ, ਬੈਠ ਗਏ। ਮਿਹਰਬਾਨ ਵਰਗੇ ਗੱਦੀਆਂ ਲਾ ਕੇ ਆਣ ਕੇ ਬੈਠ ਗਏ। ਜਦੋਂ ਸਾਧ ਸੰਗਤ ਜੀ ਸੰਗਤਾਂ ਇੱਥੇ ਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਉਣ ਲੱਗੀਆਂ, ਪਰ 11 ਮਹੀਨੇ ਬੀਤ ਗਏ, ਗੁਰੂ ਪਾਤਸ਼ਾਹ ਦੀ ਕੋਈ ਉੱਘ ਸੁੱਘ ਪਤਾ ਨਾ ਲੱਗਾ, ਕਿਉਂਕਿ ਇੱਥੇ ਗੁਰੂਆਂ ਦਾ ਝਮੇਲਾ ਪਿਆ ਹੋਇਆ ਸੀ। ਇੱਕ ਮੱਖਣ ਸ਼ਾਹ ਲੁਬਾਣਾ, ਜਿਹੜਾ ਸਾਧ ਸੰਗਤ ਜੀ ਬਹੁਤ ਵੱਡਾ ਸੌਦਾਗਰ ਵਪਾਰੀ ਹੈ, ਇਹਨੇ ਆਪਣੇ ਬੇੜੇ ਦੇ ਵਿੱਚ, ਜਹਾਜ਼ ਦੇ ਵਿੱਚ ਸਮਾਨ ਜਿਹੜਾ ਸਾਜੋ ਸਮਾਨ ਇੱਕ ਸਮੁੰਦਰ ਦੇ ਕਿਨਾਰੇ ਤੋਂ ਦੂਸਰੇ ਪਾਰ ਜਾ ਕੇ ਮਾਰਕੀਟ ਦੇ ਸਮਾਨ ਵੇਚ ਕੇ ਸਾਧ ਸੰਗਤ ਜੀ ਰੋਜ਼ਾਨਾ ਦਾ ਕੰਮ ਇਹ ਕਾਰੋਬਾਰ ਕਰਦਾ ਹੈ। ਅੱਜ ਵੀ ਇਹਨੇ ਰੋਜ਼ਾਨਾ ਦੀ ਤਰ੍ਹਾਂ ਆਪਣਾ ਕਾਰੋਬਾਰ ਜਿਹੜਾ ਸੀ ਸ਼ੁਰੂ ਕੀਤਾ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਇਹਨੇ ਸਾਧ ਸੰਗਤ ਜੀ ਮਾਲ ਸਬਾਬ ਖਰੀਦਿਆ, ਬੇੜੇ ਦੇ ਵਿੱਚ ਲੱਦਿਆ। ਜਦੋਂ ਬੇੜਾ ਐਨ ਸਾਗਰ ਦੇ ਵਿਚਕਾਏ ਚਲਾ ਗਿਆ, ਜਿਹੜੀ ਮਿੱਠੀ ਮਿੱਠੀ ਪੌਣ ਲੱਗ ਰਹੀ ਸੀ, ਸ਼ੋਰ ਸੀ, ਬਹੁਤ ਮਿੱਠੀ ਮਿੱਠੀ ਹਵਾ ਲੱਗ ਰਹੀ ਸੀ। ਇੱਕਦਮ ਜਦੋਂ ਇਹਦਾ ਜਿਹੜਾ ਬੇੜਾ ਸੀ ਸਾਗਰ ਦੇ ਵਿਚਕਾਏ ਗਿਆ ਤੇ ਉਹ ਕਹਿਰ ਦਾ ਤੂਫਾਨ ਬਣ ਕੇ ਵਗਣ ਲੱਗ ਪਈ, ਬੇੜਾ ਡੱਕੇ ਡੋਲੇ ਖਾਣ ਲੱਗ ਪਿਆ।
ਜਿਹੜਾ ਸਾਧ ਸੰਗਤ ਜੀ, ਬੇੜੇ ਦੇ ਵਿੱਚ ਇੱਥੋਂ ਤੱਕ ਪਾਣੀ ਪੈਣਾ ਵੀ ਸ਼ੁਰੂ ਹੋ ਗਿਆ। ਜਿੰਨੀਆਂ ਸਵਾਰੀਆਂ ਵਿੱਚ ਬੈਠੀਆਂ ਸਨ, ਸਾਰਿਆਂ ਦੀ ਜਾਨ ਲਬਾਂ ਦੇ ਉੱਤੇ ਆਈ ਹੋਈ ਸੀ। ਪਤਾ ਨਹੀਂ ਬੇੜਾ ਘੜੀ ਹੈ, ਬੇੜਾ ਪਰ ਹੈ, ਬੇੜਾ ਡੁੱਬਣ ਵਾਲਾ ਹੈ। ਇੱਕ ਇਸੇ ਜਹਾਜ਼ ਦੇ ਵਿੱਚ, ਇਸੇ ਬੇੜੇ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠਾ ਸੀ। ਇਹਦੇ ਅੱਖਾਂ ਮੁੰਦੀਆਂ ਹੋਈਆਂ ਨੇ, ਜਿਹੜੇ ਬੁੱਲ੍ਹ ਫਰਕਦੇ ਨਾਨਕ ਨਜ਼ਰ ਆ ਰਹੇ ਨੇ, ਪਰ ਉਹ ਆਵਾਜ਼ ਕੋਈ ਨਹੀਂ ਆ ਰਹੀ। ਮੱਖਣ ਸ਼ਾਹ ਦਾ ਇਸ ਗੁਰਸਿੱਖ ਵੱਲ ਧਿਆਨ ਗਿਆ ਤੇ ਸਾਧ ਸੰਗਤ ਜੀ, ਜਦੋਂ ਗੁਰਸਿੱਖ ਵੱਲ ਧਿਆਨ ਗਿਆ, ਮੱਖਣ ਸ਼ਾਹ ਬੜਾ ਹੈਰਾਨ ਹੋਇਆ। ਆ ਕੇ ਮੋਢੇ ਤੋਂ ਹਿਲਾ ਕੇ ਆਖਿਆ, "ਓ ਗੁਰਸਿੱਖਾ, ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ? ਜਹਾਜ਼ ਪਤਾ ਨਹੀਂ ਘੜੀ ਹੈ, ਜਹਾਜ਼ ਪਤਾ ਨਹੀਂ ਪਰ ਡੁੱਬਣ ਵਾਲਾ, ਤੂੰ ਪਤਾ ਨਹੀਂ ਕੀ ਕਲਾਮ ਪੜ੍ਹੀ ਜਾ ਰਿਹਾ।" ਇਹਨੇ ਅੱਖਾਂ ਖੋਲ੍ਹੀਆਂ, ਆਖਿਆ, "ਮੱਖਣ ਸ਼ਾਹ ਜੀ, ਮੈਨੂੰ ਉਹ ਗੁਰੂ ਮਿਲ ਪਿਆ ਜਿਹੜਾ ਹਜ਼ਾਰਾਂ ਮੀਲਾਂ ਤੋਂ ਸੰਗਤਾਂ ਦੀਆਂ ਅਰਦਾਸਾਂ ਸਰਵਣ ਕਰਦਾ ਹੈ।" ਮੱਖਣ ਸ਼ਾਹ ਹੈਰਾਨ ਹੋ ਕੇ ਕਹਿਣ ਲੱਗਾ, "ਗੁਰਸਿੱਖਾ, ਕਲਯੁੱਗ ਦੇ ਘੋਰ ਪਹਿਰ ਦੇ ਵਿੱਚ ਐਸਾ ਕਿਹੜਾ ਗੁਰੂ ਸ਼ਕਤੀ ਵਾਲਾ ਜਿਹੜਾ ਹਜ਼ਾਰਾਂ ਮੀਲਾਂ ਤੋਂ ਸੰਗਤਾਂ ਦੀਆਂ ਅਰਦਾਸਾਂ ਸਰਵਣ ਕਰ ਲੈਂਦਾ? ਮੈਨੂੰ ਦੱਸ, ਮੈਂ ਉਹਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਾਂ।" ਮੱਖਣ ਸ਼ਾਹ ਨੇ ਆਖਿਆ ਕਿ ਗੁਰੂ ਨਾਨਕ ਪਾਤਸ਼ਾਹ ਦੀ ਨਾਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਇਸ ਵੇਲੇ ਬਾਬੇ ਬਕਾਲੇ ਵਿੱਚ ਹਨ, ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕਰ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਤੇਰੀ ਅਰਦਾਸ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪਹੁੰਚ ਜਾਵੇਗੀ, ਤੇਰਾ ਬੇੜਾ ਕਿਨਾਰੇ ਦੇ ਨਾਲ ਲੱਗ ਜਾਵੇਗਾ। ਮੱਖਣ ਸ਼ਾਹ ਨੇ ਉਸ ਵੇਲੇ ਗਲ ਦੇ ਵਿੱਚ ਪਾ ਕੇ ਪੱਲੂ ਬਾਬੇ ਬਕਾਲੇ ਸਾਹਿਬ ਦੀ ਪਾਵਨ ਧਰਤੀ ਵੱਲ ਕਰਕੇ ਮੁਖ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦਾ ਧਿਆਨ ਧਰ ਕੇ ਜਿਹੜੀ ਅਰਦਾਸ ਕੀਤੀ, ਆਖਿਆ, "ਗੁਰੂ ਤੇਗ ਬਹਾਦਰ ਸਾਹਿਬ, ਇਹ ਮੇਰਾ ਬੇੜਾ ਬੰਨੇ ਲੱਗ ਜਾਵੇ, ਮੇਰਾ ਮਾਲ ਸਵਾਬ ਚੰਗੇ ਭਾਅ ਦੇ ਨਾਲ ਵਿਕ ਜਾਵੇ। ਮਹਾਰਾਜ, ਦਸਵੰਧ ਦੀ 500 ਮੋਹਰ ਲੈ ਕੇ ਆਪ ਜੀ ਦੇ ਪਾਵਨ ਦਰਬਾਰ ਦੇ ਵਿੱਚ ਪਹੁੰਚਾਂਗਾ।" ਜਿਵੇਂ ਮੱਖਣ ਸ਼ਾਹ ਨੇ ਅਰਦਾਸ ਆਰੰਭ ਕੀਤੀ, ਬੜੇ ਪਿਆਰ ਨਾਲ ਸੁਣੀਏ, ਇਉਂ ਬੇਨਤੀ ਕੀਤੀ ਜਾਂਦੀ ਹੈ, ਇਉਂ ਲਿਖਿਆ।
ਇੱਕ ਦਿਨ ਅਚਨਚੇਤੀ ਹਵਾ ਵਗਣ ਲੱਗੀ, ਹੌਲੀ ਹੌਲੀ ਉਹ ਵੱਡਾ ਤੂਫਾਨ ਬਣ ਗਈ। ਕੁਝ ਵੀ ਸੁੱਝਦੀ ਨਹੀਂ, ਬੇੜਾ ਡੋਲਦਾ ਏ, ਮੱਖਣ ਸ਼ਾਹ ਦੇ ਭਾਵਾਂ ਦੀ ਆਣ ਬਣ ਗਈ।
ਓ ਹੁਣ ਹੋਰ ਤੇ ਕੁਝ ਨਹੀਂ ਹੋ ਸਕਦਾ, ਸਾਰੇ ਇੱਕਦਮ ਇਹੋ ਵਿਚਾਰ ਕਰਦੇ। ਮੱਖਣ ਸ਼ਾਹ ਦੀਵਾਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਮੱਖਣ ਸ਼ਾਹ ਨੂੰ ਗੱਲ ਕੋਈ ਔੜਦੀ ਨਹੀਂ, ਬੇੜਾ ਪਲੋਂ ਪਲੀ ਡੁੱਬਦਾ ਜਾ ਰਿਹਾ ਏ। ਹੰਝੂ ਡੇਗਦੇ ਸੀ, ਹੱਥ ਜੁੜੇ ਹੋਏ ਨੇ, ਮਿੰਨਤਾਂ ਕਰ ਰਿਹਾ ਤੇ ਤਰਲੇ ਪਾ ਰਿਹਾ ਏ।
ਓ ਬੇੜਾ ਘੇਰਿਆ ਘੁੰਮਣ ਤੇ ਬੇੜੀਆਂ ਨੇ, ਲਾ ਕੇ ਬੇੜ ਚੱਪੂ ਇਹਨੂੰ ਪਾਰ ਕਰ ਦੇ। ਮੱਖਣ ਸ਼ਾਹ ਲੁਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਉੱਚੀ ਉੱਚੀ ਦਰਿਆ ਵਿੱਚ ਪੈਣ ਛੱਲਾਂ, ਬੱਦਲ ਗਰਜਦਾ ਤੇ ਬਿਜਲੀ ਕੜਕਦੀ ਐ। ਰੰਗ ਉੱਡੇ ਮਲਾਹਾਂ ਨੇ ਦਿਲ ਛੱਡੇ, ਮੱਖਣ ਸ਼ਾਹ ਦੀ ਛਾਤੀ ਵੀ ਧੜਕਦੀ ਐ।
ਓ ਤੇਰੇ ਦਰ ਤੇ ਹੋ ਫਰਿਆਦ ਸਾਡੀ, ਮੇਰੇ ਮਾਲਕਾ ਅੱਜ ਚਮਤਕਾਰ ਕਰ ਦੇ। ਮੱਖਣ ਸ਼ਾਹ ਲੁਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਸੋਹਣਿਆ ਆਸਰਾ ਹੋਰ ਨਹੀਂ ਰਿਹਾ ਬਾਕੀ, ਤੂੰ ਹੀ ਚੜ੍ਹੇ ਤੂਫਾਨਾਂ ਨੂੰ ਠੱਲ ਸਕਦਾ। ਤੇਰੇ ਹੁਕਮ ਬਿਨਾਂ ਹਵਾ ਨਹੀਂ ਚੱਲ ਸਕਦੀ, ਤੇਰੇ ਹੁਕਮ ਬਿਨਾਂ ਪਾਣੀ ਨਹੀਂ ਚੱਲ ਸਕਦਾ।
ਓ ਤੂੰ ਚਾਹੇ ਤਾਂ ਕੀ ਨਹੀਂ ਹੋ ਸਕਦਾ, ਜਿਹੜਾ ਹੋਇਆ ਨਹੀਂ ਵਿੱਚ ਸੰਸਾਰ ਕਰ ਦੇ। ਮੱਖਣ ਸ਼ਾਹ ਲੁਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਔਖੀ ਵੇਲੇ ਪਰਮਾਤਮਾ ਯਾਦ ਆਉਂਦਾ, ਵੇਲੇ ਸੁੱਖਾਂ ਦੇ ਸਭ ਕੁਝ ਭੁੱਲਦਾ ਜਾਂਦਾ। ਬੰਦਾ ਕੁਝ ਵੀ ਨਹੀਂ ਆਕੜ ਵਿੱਚ ਆ ਕੇ, ਬਾਣੀ ਆਪ ਖੁਦਾ ਤੇ ਤੋਲਾ ਜਾਂਦਾ।
ਓ ਮੈਨੂੰ ਆਪਣਾ ਸਮਝ ਕੇ ਲਾ ਚਰਨੀਂ, ਮੇਰੇ ਸੁਪਨਿਆਂ ਤਾਈਂ ਸਾਕਾਰ ਕਰ ਦੇ। ਮੱਖਣ ਸ਼ਾਹ ਲੁਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਉਹ ਵੇਲੇ ਬਣੀ ਤੇ ਜਿਸ ਨੇ ਯਾਦ ਕੀਤਾ, ਛੱਡ ਆਇਆ ਤੂੰ ਉਸ ਨੂੰ ਤਾਰ ਦਿੱਤਾ। ਇੱਕ ਵਾਰ ਮਰਦਾਨੇ ਆਵਾਜ਼ ਮਾਰੀ, ਆ ਕੇ ਤਪਦੇ ਕੜਾਹੇ ਨੂੰ ਠਾਰ ਦਿੱਤਾ।
ਓ ਜਿਹੜਾ ਗੱਲ ਸੁਣ ਲੈ, ਉਹੀ ਲੰਘ ਰਹਿ ਜੇ, ਸਾਰੀਆਂ ਸ਼ਕਤੀਆਂ ਅੱਜ ਤੂੰ ਜਾਰ ਕਰ ਦੇ। ਮੱਖਣ ਸ਼ਾਹ ਲੁਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਅੱਜ ਡੁੱਬਦੇ ਬੇੜੇ ਨੂੰ ਤਾਰ ਦੇਂਗੇ, ਪੈਰ ਕਰ ਚੱਲ ਕੇ ਆਵਾਂਗਾ ਮੈਂ। ਭੇਟਾ ਹੋਰ ਪ੍ਰੇਮ ਨਾਲ ਕਰਾਂ ਭੇਟਾ, 500 ਮੋਰ ਦੀ ਭੇਟ ਚੜ੍ਹਾਵਾਂਗਾ ਮੈਂ।
ਓ ਆਪਣੇ ਸੇਵਕਾਂ ਦੀ ਲਾਜ ਤੂੰ ਰੱਖੇ, ਦਾਤਾ ਜੋਗੜੀ ਤੇਰੇ ਦਰਬਾਰ ਕਰਦੇ। ਮੱਖਣ ਸ਼ਾਹ ਲੁਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਲੋਕੀ ਕਹਿਣ ਨਾ ਗੁਰੂ ਨਹੀਂ ਹੋਣਾ ਸੱਚਾ, ਜੇਕਰ ਸੱਚਾ ਸੀ ਤੇ ਫਿਰ ਆਇਆ ਕਿਉਂ ਨਾ? ਹਰ ਵੇਲੇ ਜੋ ਗੁਰੂ ਅਰਾਧਦਾ ਸੀ, ਉਸ ਡੁੱਬਦੇ ਨੂੰ ਬੰਨੇ ਲਾਇਆ ਕਿਉਂ ਨਾ?
ਆਓ ਜਿਹੜੇ ਗੁਰੂ ਦੀ ਗੱਦੀ ਨੂੰ ਨਿੰਦਦੇ ਨੇ, ਐਸੇ ਝੂਠਿਆਂ ਨੂੰ ਸ਼ਰਮਸਾਰ ਕਰਦੇ। ਮੱਖਣ ਸ਼ਾਹ ਲੁਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਉਹ ਜਿਉਂ ਜਿਉਂ ਕਿਰਨ ਮੋਤੀ ਅੱਖੋਂ ਪ੍ਰੇਮ ਵਾਲੇ, ਮੇਰੇ ਪਾਤਸ਼ਾਹ ਨੂੰ ਤਰਸ ਆਈ ਜਾਵੇ। ਡੁੱਬਦੇ ਹੋਏ ਜਹਾਜ਼ ਨੂੰ ਢਾਹ ਮੁੰਡਾ, ਨੌਬਤ ਸਤਿਗੁਰੂ ਦੀ ਬੰਨੇ ਲਾਈ ਜਾਵੇ।
ਉਹ ਜਿਹੜਾ ਗੁਰੂ ਨੂੰ ਦਿਲੋਂ ਪਿਆਰ ਕਰਦਾ, ਅੱਗੋਂ ਸਤਿਗੁਰੂ ਦੂਣਾ ਪਿਆਰ ਕਰਦੇ। ਮੱਖਣ ਸ਼ਾਹ ਲੁਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ।
ਉਹ ਅੱਖਾਂ ਖੁੱਲੀਆਂ ਦਾ ਮੱਖਣ ਸ਼ਾਹ ਡਿੱਠਾ, ਬੇੜਾ ਆਣ ਕਿਨਾਰੇ ਤੇ ਲੱਗਿਆ ਏ। ਮੇਰੇ ਪਾਤਸ਼ਾਹ ਧੰਨ ਹੈ, ਧੰਨ ਹੈ ਤੂੰ, ਦਿਲ ਦੀਪ ਪ੍ਰੇਮ ਦਾ ਜਗਿਆ ਹੈ।
ਆਓ ਵੇਖ ਸਿੱਖ ਦਾ ਪ੍ਰੇਮ ਕਲਬੀਰ ਸਿੰਘਾ, ਅੱਜ ਚੋਦਕੀ ਮੇਰੇ ਨਿਰੰਕਾਰ ਕਰਦੇ। ਮੱਖਣ ਸ਼ਾਹ ਲੁਬਾਣੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਬੇੜੇ ਨੂੰ ਪਾਰ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਭਾਈ ਮਨੀ ਸਿੰਘ ਜੀ ਗ੍ਰੰਥੀ ਸਭਾ ਭੁਲੱਥ ਵੱਲੋਂ, ਉਹਨਾਂ ਦੇ ਸਕੱਤਰ ਸਰਦਾਰ ਸੰਗਤ ਸਿੰਘ ਜੀ ਵੱਲੋਂ ਵੀ ਬੇਨਤੀ ਹੈ ਕਿ 18 ਅਕਤੂਬਰ ਨੂੰ ਭੁਲੱਥਾਂ ਤੋਂ ਨਗਰ ਕੀਰਤਨ ਬਾਬਾ ਬਕਾਲਾ ਸਾਹਿਬ ਵਿਖੇ ਉਹ ਲੈ ਕੇ ਆ ਰਹੇ ਨੇ ਤੇ ਆਪ ਸਭ ਸੰਗਤਾਂ ਦਾ ਸਹਿਯੋਗ ਚਾਹੀਦਾ ਹੈ। ਮਹਾਰਾਜ ਕਿਰਪਾ ਕਰਨ, ਜਿਹੜੇ ਉਹ ਇਹ ਕਾਰਜ ਕਰਾਉਂਦੇ ਨੇ, ਉਹਨਾਂ ਦੇ ਮਹਾਰਾਜ ਬਹੁਤੀਆਂ ਬਹੁਤੀਆਂ ਖੁਸ਼ੀਆਂ ਬਖਸ਼ ਕੇ ਨਿਹਾਲ ਕਰਨ। ਬਾਕੀ ਕਹਿੰਦੇ ਨੇ ਭੁਲੱਥਾਂ ਦੇ ਵਿੱਚ ਉਹ ਦੋ ਸਮਾਗਮ ਕਰਦੇ ਨੇ ਬੱਚਿਆਂ ਦੇ, ਉਹਨਾਂ ਦੀ ਗੁਰਬਾਣੀ ਸਿੱਖਿਆ ਵਾਸਤੇ ਤੇ ਹੋਰ ਵੀ ਕਈ ਤਰ੍ਹਾਂ ਦੇ, ਜਿਨ੍ਹਾਂ ਬੱਚਿਆਂ ਨੇ ਹਿੱਸਾ ਲੈਣਾ ਹੋਵੇ ਜਾ ਸਕਦੇ ਨੇ। ਉਹਨਾਂ ਵੱਲੋਂ 100 ਲੱਖ ਰੁਪਇਆ ਅਰਦਾਸ ਭੇਟਾ ਕਰਾਈ, ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਸੋ ਸਾਧ ਸੰਗਤ ਜੀ, ਜਦੋਂ ਮੱਖਣ ਸ਼ਾਹ ਨੇ ਅਰਦਾਸ ਕੀਤੀ, ਅਰਦਾਸ ਕਰਕੇ ਅੱਖਾਂ ਖੋਲ੍ਹੀਆਂ।